ਜ਼ਿਲ੍ਹੇ Gurdaspur ਦੇ ਪਿੰਡ ਪੰਧੇਰ ਦੇ ਖੇਤਾਂ ਦੇ ਵਿੱਚ ਇੱਕ ਧਮਾਕੇਖੇਜ਼ ਸਮੱਗਰੀ ਦਾ ਸਮਾਨ ਜਿਹੜਾ ਕੁਝ ਮਿਲਿਆ ਹੈ। ਕੋਈ ਜਿਹੜੇ ਨੇ ਲੋਹੇ ਦੇ ਟੁਕੜੇ ਮਿਲੇ ਸਨ, ਨਾਲ ਹੀ ਇੱਕ ਸੈੱਲ ਨੁਮਾ ਜਿਹੜਾ ਹੈ ਤਾਰਾਂ ਨਾਲ ਵਾਇਰ ਦੇ ਨਾਲ ਜੁੜਿਆ ਹੋਇਆ ਇੱਕ ਅ, ਟੁਕੜਾ ਮਿਲਿਆ ਸੀ ਔਰ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ ਜਿਹੜੀਆਂ ਨੇ ਉਹ ਟੀਮਸ ਸਤਰਕ ਹੋ ਚੁੱਕੀਆਂ ਨੇ। ਇੱਥੇ ਅ, ਫੌਜ ਦੀ ਟੀਮ ਵੀ ਜਿਹੜੀ ਹੈ ਮੌਕੇ ਦੇ ਉੱਤੇ ਪਹੁੰਚੀ ਹੋਈ ਹੈ, ਉੱਧਰੋਂ ਪੰਜਾਬ ਪੁਲਿਸ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਔਰ ਜਿੰਨੇ ਵੀ ਟੈਕਨੀਕਲ ਟੀਮਸ ਦੇ ਉਹਨਾਂ ਦੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਇਹਨਾਂ ਸਾਰਿਆਂ ਵੱਲੋਂ ਜਿਹੜੀ ਆ ਹੁਣ ਪੂਰੀ ਤਰ੍ਹਾਂ ਨਾਲ ਇਸ ਦੀ ਛਾਣਬੀਨ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਇਸ ਵਕਤ ਮਾਹੌਲ ਬਣਿਆ ਇਸ ਦੀ ਤਣਾਅਪੂਰਵਕ ਔਰ ਉਸੇ ਤਰ੍ਹਾਂ ਹੀ ਇਹ ਜਿਹੜਾ ਇਹ ਪੰਧੇਰ ਖੇਤਾਂ ਦੇ ਵਿੱਚ ਜਿਹੜਾ ਹੈ ਉਹ ਇਹ ਅਜਿਹਾ ਸਮਾਨ ਮਿਲਣਾ ਹੈ, ਅਜਿਹੀ ਧਮਾਕੇਖੇਜ਼ ਸਮੱਗਰੀ ਮਿਲਣੀ, ਇਸ ਨੂੰ ਲੈ ਕੇ ਜਿਹੜਾ ਹੈ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਸਹਿਮ ਦਾ ਮਾਹੌਲ ਜ਼ਰੂਰ ਸੀ, ਪਰ ਜਿਹੜੀਆਂ ਇਹ ਫੌਜ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਅਲਰਟ ਦੇ ਉੱਤੇ ਆ ਔਰ ਪੁਲਿਸ ਵੀ ਜਿਹੜੀ ਪੂਰੀ ਤਰ੍ਹਾਂ ਅਲਰਟ ਦੇ ਉੱਤੇ ਆ। ਔਰ ਐਸਐਸਪੀ ਗੁਰਦਾਸਪੁਰ ਨਾਲ ਵੀ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਇੱਕ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਅਜਿਹੀ ਸ਼ੱਕੀ ਚੀਜ਼ ਜਿਹੜੀ ਹੈ ਉਹ ਇੱਥੇ ਉਪਲਬਧ ਹੋਈ ਹੈ ਔਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਵੱਲੋਂ ਆ ਕੇ ਇੱਥੇ ਪੂਰੀ ਤਰ੍ਹਾਂ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਸਰਵੇਲੈਂਸ ਕੀਤੀ ਜਾ ਰਹੀ ਹੈ ਔਰ ਸਾਰੀ ਚੀਜ਼ ਨੂੰ ਜਿਹੜਾ ਹੈ ਉਹ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੇ ਬੋਰੇ ਅ, ਜਿਹੜੇ ਨੇ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਦਿਖਾਉਣ, ਤਾਂ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਜਿਹੜੇ ਨੇ ਉਹ ਅ, ਇੱਕ ਬੋਰੀ ਦੀ ਦੇ ਵਿੱਚ ਜੋ ਹੈ ਉਹ ਸਮਾਨ ਜੋ ਹੈ ਉਹ ਫੌਜ ਵੱਲੋਂ ਰੱਖਿਆ ਗਿਆ ਹੈ ਔਰ ਇਹ ਜੋ ਟੁਕੜੇ ਮਿਲੇ ਸਨ ਉਹ ਟੁਕੜੇ ਨੇ ਜਿਹੜੇ ਜਿਹਦੇ ਵਿੱਚ ਇੱਕ ਲੋਹੇ ਦੇ ਟੁਕੜੇ ਨੇ ਥੋੜ੍ਹੇ ਔਰ ਇੱਕ ਸੈੱਲ ਨੁਮਾ ਜਿਹੜੀ ਹੈ ਤਾਰਾਂ ਵਾਇਰ ਵਾਲੀ ਚੀਜ਼ ਸੀ, ਜਿਸ ਨੂੰ ਲੈ ਕੇ ਜਿਹੜੀ ਹੈ ਉਹ ਅ, ਪੁਲਿਸ ਵੱਲੋਂ ਜਿਹੜੀ ਇਸ ਚੀਜ਼ ਦੀ ਜਗ੍ਹਾ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਔਰ ਫੌਜ ਦੇ ਅਧਿਕਾਰੀ ਵੀ ਜਿਹੜੇ ਇੱਥੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ ਔਰ ਜਿਹੜੀ ਟੈਕਨੀਕਲ ਟੀਮ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੇ ਨਾਲ ਪੂਰੀ ਉਹ ਸਰਵੇਲੈਂਸ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਉਹ ਵਾਲੀ ਟੀਮ ਵੀ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ ਔਰ ਇਸ ਨੂੰ ਜੋ ਹੈ ਉਹ ਧਿਆਨ ਦੇ ਵਿੱਚ ਰੱਖ ਕੇ ਹੋਏ ਸਾਰੀ ਹੀ ਅਲਰਟਨੈਸ ਦੇ ਉੱਤੇ ਹੁੰਦੇ ਹੋਏ ਜਿਹੜਾ ਇਸ ਨੂੰ ਪੂਰੀ ਤਰ੍ਹਾਂ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਔਰ ਐਸਐਸਪੀ ਦਾ ਕਹਿਣਾ ਹੈ ਕਿ ਅ, ਫਿਲਹਾਲ ਲੋਕ ਜਿਹੜੇ ਨੇ ਉਹ ਕਿਸੇ ਵੀ ਅਫਵਾਹਾਂ ਦੇ ਉੱਤੇ ਜੋ ਹੈ ਉਹ ਇਤਬਾਰ ਨਾ ਕਰਨ। ਪੁਲਿਸ ਜਿਹੜੀ ਹੈ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਨਾਲ ਸਤਰਕ ਹੈ ਔਰ ਇਸ ਦੇ ਚੱਲਦਿਆਂ ਹੀ ਜਿਹੜੀ ਜਿਸ ਤਰ੍ਹਾਂ ਦੀ ਦੇਸ਼ ਦੇ ਅੰਦਰ ਸਥਿਤੀ ਬਣੀ ਹੈ ਉਸ ਨੂੰ ਲੈ ਕੇ ਜੋ ਹੈ ਉਹ ਜਿਹੜੀ ਹੈ ਅ, ਪੂਰੀ ਤਰ੍ਹਾਂ ਨਾਲ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਨੇ ਔਰ ਅ, ਲੋਕਾਂ ਨੂੰ ਉਹ ਯਕੀਨ ਦਿਵਾਉਂਦੇ ਨੇ ਕਿ ਉਹਨਾਂ ਦੀ ਰੱਖਿਆ ਲਈ ਜੋ ਹੈ ਪੁਲਿਸ ਵੀ ਜਿਹੜੀ ਹੈ ਉਹ ਦੇਸ਼ ਦੀ ਫੌਜ ਦੇ ਨਾਲ ਪੂਰੀ ਡਟ ਕੇ ਖੜੀ ਹੋਈ ਹੈ ਔਰ ਕਿਸੇ ਤਰ੍ਹਾਂ ਦੀ, ਕਿਉਂਕਿ ਸਰਹੱਦੀ ਏਰੀਆ ਹੈ, ਸਰਹੱਦੀ ਜ਼ਿਲ੍ਹਾ ਹੈ ਗੁਰਦਾਸਪੁਰ ਔਰ ਕੋਈ ਅਜਿਹੀ ਜਦੋਂ ਵੀ ਘਟਨਾ ਵਾਪਰਦੀ ਹੈ ਤਾਂ ਲੋਕ ਵੀ ਜਿਹੜੇ ਨੇ ਉਹ ਅਵੇਅਰ ਰਹਿੰਦੇ ਨੇ ਔਰ ਲੋਕਾਂ ਨੂੰ ਅਵੇਅਰ ਹੋਣ ਦੀ ਹੁਣ ਲੋੜ ਵੀ ਹੈ ਕਿ ਜਿਸ ਵਕਤ ਜਿਹੜੀ ਸਥਿਤੀ ਹੈ, ਜੇ ਕੋਈ ਅਜਿਹੀ ਚੀਜ਼ ਜਾਂ ਕੋਈ ਅਜਿਹੀ ਉਹਨਾਂ ਨੂੰ ਸ਼ੱਕੀ ਅ, ਕੋਈ ਵੀ ਵਿਅਕਤੀ ਜਾਂ ਕੋਈ ਹੋਰ ਅਜਿਹੀ ਘਟਨਾ ਜਿਹੜੀ ਉਹ ਲੱਗਦੀ ਹੈ ਤਾਂ ਫੌਰੀ ਤੌਰ ਦੇ ਉੱਤੇ ਜਿਹੜੀ ਹੈ ਪੁਲਿਸ ਨਾਲ ਸ- ਸੰਪਰਕ ਸਾਧਿਆ ਜਾਏ, ਜਿਸ ਤਰ੍ਹਾਂ ਕਿ ਇਹ ਪਿੰਡ ਪੰਧੇਰ ਦੇ ਲੋਕਾਂ ਨੇ ਜੋ ਅ, ਇਹ ਪੁਲਿਸ ਨਾਲ ਸਾਧਿਆ ਸੀ ਤਾਂ ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਵੱਲੋਂ ਆ ਕੇ ਪੂਰੀ ਆਪਣੀ ਜਿਹੜੀ ਹੈ ਉਹ ਕਾਰਵਾਈ ਕੀਤੀ ਹੈ ਔਰ ਇਸ ਚੀਜ਼ ਜਿਹੜੀ ਹੈ ਉਹਨਾਂ ਨੂੰ ਉੱਥੋਂ ਮਿਲੀ ਸੀ, ਬਰਾਮਦ ਹੋਈ ਸੀ ਜਿਹੜੀ ਇਹ ਸ਼ੱਕੀ ਚੀਜ਼, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਜੋ ਹੈ ਉਹ ਲੈ ਲਿਆ ਗਿਆ। ਜਿਹੜੀ ਹੈ ਪੰਧੇਰ ਦੇ ਵਿੱਚ ਜਿਹੜੀ ਹੈ।
ਦੇਖੋ ਜੀ, ਆ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀ ਇੱਥੇ ਕੋਈ ਤੇਜ਼ ਸਾਊਂਡ ਦੀ ਆਵਾਜ਼ ਆਈ ਸੀ ਰਾਤ ਦੇ ਵਿੱਚ, ਤਾਂ ਅਸੀਂ ਸਾਡੀ ਟੀਮ ਇੱਥੇ ਸਰਚ ਕਰਨ ਨੂੰ ਆਈ ਹੈਗੀ ਐਂਡ ਅਸੀਂ ਅਤੇ ਆਰਮੀ ਦੀ ਟੀਮ ਇਹਨੂੰ ਸਰਚ ਕਰ ਰਹੀ ਹੈ ਜੀ। ਬਾਕੀ ਜਿਹੜਾ ਇਹਦਾ ਥੋੜ੍ਹਾ ਇਨਵੈਸਟੀਗੇਸ਼ਨ ਕਰਕੇ ਹੀ ਜਿਹੜਾ ਅਸੀਂ ਦੱਸ ਸਕਾਂਗੇ। ਬਾਕੀ ਜੀ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਜਿਹੜੀ ਹੈਗੀ।
Punjab Police ਪੂਰੀ ਅ, ਜਿਹੜੀ ਐਕਟਿਵ ਹੈਗੀ ਐਂਡ ਕਿਸੇ ਵੀ ਤਰੀਕੇ ਦੇ ਰੂਮਰਸ ਤੇ ਉਹ ਨਾ ਜਾਏ।
ਜੀ
Thank.
ਆ ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਰੂਮਰਸ ਦੇ, ਕਿਉਂਕਿ ਸੈਕੰਡ ਲਾਈਨ ਆਫ ਡਿਫੈਂਸ ਸਾਰਾ ਬਾਰਡਰ ਡਿਸਟ੍ਰਿਕਟ ਲੱਗਦਾ ਹੈ ਗੁਰਦਾਸਪੁਰ, ਵੈਸੇ ਵੀ ਉਸ ਤਰ੍ਹਾਂ ਵੀ ਸਰਵੇਲੈਂਸ ਵਾਸਤੇ ਜਾਂ ਕੋਈ ਹੋਰ ਸਪੈਸ਼ਲ ਨਾਕੇਬੰਦੀ ਵਗੈਰਾ ਕੀਤੀ ਗਈ ਹੈ?
ਦੇਖੋ, ਸਾਡੇ ਵੱਲੋਂ ਪੂਰਾ ਅ, ਜਿਹੜਾ ਹੈਗਾ ਐਕਟਿਵਨੈਸ ਇਨ ਪਲੇਸ ਹੈਗੀ। ਇਸ ਤੋਂ ਇਲਾਵਾ ਸਾਡੇ ਸੈਕਿੰਡ ਲਾਈਨ ਆਫ ਡਿਫੈਂਸ ਵੀ ਹੈ ਜਿਹੜੇ ਕਿ ਪ੍ਰੋਪਰ ਐਕਟਿਵ ਹੈਗੇ। ਅਸੀਂ ਜੀ ਪੂਰੀ ਤਰੀਕੇ ਨਾਲ ਜਿਹੜਾ ਹੈਗਾ ਐਜ ਸਤਰਕ ਹੈਗੇ ਜੀ।
ਤਾਂ ਲੋਕ ਜਿਹੜੇ ਕਿਸ ਤਰ੍ਹਾਂ ਅਵੇਅਰ ਰਹਿਣ ਜੇ ਕੋਈ ਗੱਲ ਉਹਨਾਂ ਦੀ ਮਿਲਦੀ ਨਾ?
ਤੇ ਲੋਕਾਂ ਨੂੰ ਅ, ਲੋਕਾਂ ਨੂੰ ਜਿਹੜੇ ਜਿਹੜੇ ਵੀ ਡਾਇਰੈਕਸ਼ਨਸ ਮਾਨੇ ਅ, ਸਰਕਾਰ ਵੱਲੋਂ, ਡੀਸੀ ਸਾਹਿਬ ਵੱਲੋਂ, ਸਾਡੇ ਵੱਲੋਂ ਸਮੇਂ ਸਮੇਂ 'ਤੇ ਦਿੱਤੇ ਜਾਣਗੇ, ਉਹਨਾਂ ਨੂੰ ਉਹ ਫੋਲੋ ਕਰਾ ਲੈਣ ਜੀ।
ਸਰ, ਮੌਕ ਡਰਿਲ ਵਗੈਰਾ ਵੀ ਅੱਜ ਹੋਣੀ ਸੀ ਜਿਹੜੀ?
ਤੇ ਮੌਕ ਡਰਿਲ ਦੀ ਵੀ ਆਰ ਪਲਾਨਿੰਗ ਜੀ, we are plan. Thank you.